ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਆ ਮੈਚਿੰਗ ਸੂਟ ਤੇ ਬਾਂਹ ਦਾ ਡਿਜ਼ਾਈਨ ਬਣਾਉਣ। ਆਹ ਆਪਣੇ ਕੋਲੇ ਔਰਗੈਂਜਾ ਦੀ ਲੈਸ ਆ ਕੱਟ ਵਰਕ ਵਾਲੀ, ਮਲਟੀ ਕਲਰ ਦੀ, ਜਿੰਨੇ ਕਲਰ ਸੂਟ ਦੇ ਵਿੱਚ ਆ ਓਨੇ ਲੈਸ ਦੇ ਵਿੱਚ ਆ। ਤੇ ਆ ਆਪਣਾ ਸਲਵਾਰ ਨਾਲ ਦਾ ਆਪਾਂ ਕੱਪੜਾ ਲੈ ਲਿਆ, ਇਹਦੇ ਤੇ ਨਾ ਪੇਸਟਿੰਗ ਪੇਪਰ ਲਾ ਕੇ ਪੱਟੀਆਂ ਜਿਹੜੀਆਂ ਤਿਆਰ ਕਰ ਲਈਆਂ। ਇਹਦੀ ਦੂਰੀ ਫੋਲਡਿੰਗ ਹੈਗੀ ਆ 1.75 ਇੰਚ, 3.5 ਇੰਚ ਦੀ ਆਪਾਂ ਪੂਰੀ ਪੱਟੀ ਲਈ ਹੈ। ਇਸ ਤਰ੍ਹਾਂ ਨਾ ਇਹਨੂੰ ਇੱਕ ਪਾਸੇ ਆਪਾਂ ਪੇਸਟਿੰਗ ਪੇਪਰ ਲਾ ਲਿਆ ਤੇ ਇਸ ਤਰ੍ਹਾਂ ਇਹਨੂੰ ਤਿਆਰ ਕਰ ਲਿਆ ਪੱਟੀ ਨੂੰ। ਇਹਨਾਂ ਨੂੰ ਹੁਣ ਆਪਾਂ ਸਾਈਡ ਤੇ ਕਰ ਦਿੰਨੇ ਆ ਤੇ ਪਹਿਲਾਂ ਆਪਾਂ ਲਾਉਣੇ ਆ ਬਾਂਹ ਤੇ ਲੈਸ। ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਲਾਵਾਂਗੇ। ਇਸ ਤਰ੍ਹਾਂ ਬਾਂਹ ਆਪਾਂ ਰੱਖ ਲਈ ਸਿੱਧੀ, ਲੈਸ ਉੱਪਰ ਰੱਖਾਂਗੇ ਪੁੱਠੀ। ਜਿੰਨਾ ਜਿੰਨਾ ਤੁਸੀਂ ਮਾਰਜਨ ਰੱਖਣਾ ਰੱਖ ਸਕਦੇ ਹੋ। ਲੰਬਾਈ ਆਪਾਂ ਬਾਂਹ ਦੀ ਓਨੀ ਘੱਟ ਕਟਿੰਗ ਕੀਤੀ ਜਿੰਨੀ ਆਪਾਂ ਆਹ ਪੱਟੀ ਲਾਉਣੀ ਆ। ਇਹ ਆਪਣੀ 1.5 ਸਵਾ ਕੁ ਇੰਚ ਦੀ ਪੱਟੀ ਲੱਗੂਗੀ, ਉਨੀ ਆਪਾਂ ਲੰਬਾਈ ਬਾਂਹ ਦੀ ਘੱਟ ਕਟਿੰਗ ਕਰ ਲਈ ਸੀ, ਠੀਕ ਆ। ਦੋਨੇ ਬਾਹਾਂ ਤੇ ਆਪਾਂ ਲੈਸ ਇਕੱਠੀ ਲਾਵਾਂਗੇ। ਹੁਣ ਦੂਸਰੀ ਬਾਂਹ ਤੇ ਵੀ ਇਸੇ ਤਰ੍ਹਾਂ ਹੀ ਲਾ ਲੈਂਦੇ ਹਾਂ। ਮਲਟੀ ਕਲਰ ਹੈ ਜੀ, ਕਲਰ ਦਾ ਕੋਈ ਨਹੀਂਗਾ, ਕੋਈ ਮਰਜ਼ੀ ਬਾਂਹ ਤੇ ਆਵੇ, ਘੇਰੇ ਤੇ ਆਵੇ, ਕਿਉਂਕਿ ਸਾਰੇ ਕਲਰ ਸੂਟ ਦੇ ਵਿੱਚ ਹੈਗੇ ਆ। ਠੀਕ ਹੈ, ਇਸ ਤਰ੍ਹਾਂ ਹੁਣ ਆਹ ਪੱਟੀ ਲੈ ਲੈਣੀ ਆਪਾਂ। ਇਹਦੀ ਸਿੱਧ ਪੁੱਠ ਤੁਸੀਂ ਚੈੱਕ ਕਰ ਲਓ ਵੀ ਜਿਹੜਾ ਆਪਣੇ ਪੇਸਟਿੰਗ ਪੇਪਰ ਲੱਗਿਆ ਉਹ ਉੱਪਰਲੇ ਪਾਸੇ ਆਵੇ, ਸਿੱਧੇ ਪਾਸੇ ਦਿਸੇ। ਇਸ ਤਰ੍ਹਾਂ ਇਹਨੂੰ ਇਹਦੇ ਉੱਪਰ ਰੱਖਣਾ ਵੀ ਜਿਵੇਂ ਇੰਨਾ ਕੁ ਅੱਗੇ ਥਾਂ ਸਪੇਸ ਛੱਡਣੀ ਆਪਾਂ। ਇੱਕੋ ਜਿਹੀ ਸਪੇਸ ਹੋਣੀ ਚਾਹੀਦੀ ਹੈ ਜਿੰਨੀ ਤੁਸੀਂ ਸ਼ੁਰੂ 'ਚ ਛੱਡ ਲਈ ਉਨੀ। ਤੁਸੀਂ ਮਾਰਕਿੰਗ ਵੀ ਕਰ ਸਕਦੇ ਹੋ ਤੇ ਨਹੀਂ ਇਸੇ ਤਰ੍ਹਾਂ ਵੀ ਰੱਖ ਸਕਦੇ ਹੋ ਅੰਦਾਜ਼ੇ ਨਾਲ ਵੀ। ਹੁਣ ਤੁਸੀਂ ਵਖਾ ਬਰੀਕ ਕਰ ਲਓ ਥੋੜ੍ਹਾ ਜਿਹਾ।
ਇਸੇ ਤਰ੍ਹਾਂ ਹੀ ਹੁਣ ਦੂਸਰੀ ਬਾਂਹ ਤੇ ਲਾ ਲੈਂਦੇ ਹਾਂ। ਸਿੱਧ ਪੁੱਠ ਚੈੱਕ ਕਰ ਲੈਣੀ ਹੈ, ਸਿੱਧਾ ਉੱਪਰ, ਪੁੱਠਾ ਹੇਠਾਂ, ਇਸ ਤਰ੍ਹਾਂ। ਤੁਸੀਂ ਜਿੰਨਾ ਉਸ ਬਾਂਹ ਤੇ ਕੱਪੜਾ ਮੂਹਰੇ ਛੱਡਿਆ ਲੈਸ ਤੋਂ ਅੱਗੇ, ਓਨਾ ਹੀ ਛੱਡਣਾ। ਲੱਗ ਗਈ ਬਾਂਹ ਤੇ ਲੈਸ। ਹੁਣ ਆ ਜਿਹੜਾ ਕੱਪੜਾ ਨਾ, ਇਹਨੂੰ ਇਸ ਤਰ੍ਹਾਂ ਆਪਾਂ ਅੰਦਰ ਨੂੰ ਮੋੜ ਕੇ ਕੱਚੀ ਸਿਲਾਈ ਲਾ ਦਾਂਗੇ। ਦੋਨੇ ਬਾਹਾਂ ਤੇ ਇਸੇ ਤਰ੍ਹਾਂ ਲਾ ਦਿੰਦੇ ਹਾਂ ਸਿਲਾਈ। ਦੋਨੇ ਬਾਹਾਂ ਤੇ ਆਪਾਂ ਵਾਲੀ ਸਿਲਾਈ ਲਾ ਲਈ। ਹੁਣ ਇਹਨੂੰ ਨਾ ਇਸ ਤਰ੍ਹਾਂ ਉੱਪਰ ਦੀ ਤੇ ਇਹਦੇ ਉੱਤੇ ਆਪਾਂ ਕੱਚੀ ਸਿਲਾਈ ਲਾ ਦਾਂਗੇ, ਕਿਉਂਕਿ ਜਿਹੜੀ ਤਰਪਾਈ ਨਾਲ ਕਰਨ ਤੋਂ ਬਾਅਦ ਆਪਾਂ ਉਧੇੜ ਦਾਂਗੇ। ਇਸੇ ਤਰ੍ਹਾਂ ਹੀ ਦੂਸਰੀ ਬਾਂਹ ਤੇ ਲਾ ਲਾਂਗੇ। ਠੀਕ ਹੈ ਜੀ। ਆ ਦੇਖ ਸਕਦੇ ਹੋ ਜੀ ਤੁਸੀਂ, ਆਪਣਾ ਬਾਂਹ ਦਾ ਡਿਜ਼ਾਈਨ ਬਣ ਕੇ ਤਿਆਰ ਹੈ। ਇਸ ਤਰ੍ਹਾਂ ਤੁਸੀਂ ਪਾਕਿਸਤਾਨੀ ਖੁੱਲ੍ਹੀ ਬਾਂਹ ਬਣਾਉਣੀ ਉਹ ਬਣਾ ਸਕਦੇ ਹੋ, ਸਿੰਪਲ ਬਣਾਉਣੀ ਹੈ ਸਿੰਪਲ ਬਣਾ ਸਕਦੇ ਹੋ, ਠੀਕ ਹੈ। ਦੋਨੇ ਬਾਹਾਂ ਦੇ ਡਿਜ਼ਾਈਨ ਤਿਆਰ। ਬਹੁਤ ਹੀ ਘੱਟ ਖਰਚੇ ਦੇ ਵਿੱਚ ਇਦਾਂ ਦੇ ਡਿਜ਼ਾਈਨ ਤਿਆਰ ਹੋ ਜਾਂਦੇ ਆ, ਤੁਸੀਂ ਵੀ ਬਣਾ ਸਕਦੇ ਹੋ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।